ਚੰਡੀਗੜ੍ਹ ਦੇ ਵਿੱਚ 6 ਫਰਵਰੀ ਨੂੰ ਮੇਅਰ ਇਲੈਕਸ਼ਨਸ ਹੋਣਗੀਆਂ, ਕੀ ਕੁਝ ਤਿਆਰੀਆਂ ਨੇ ਔਰ ਪਿਛਲੇ 18 ਜਨਵਰੀ ਜਦੋਂ ਇਲੈਕਸ਼ਨਸ ਚੱਲੀਆਂ ਨੇ ਉਹਦੇ ਵਿੱਚ ਕੀ ਕੁਝ ਰੋਲ ਰਿਹਾ punjab police ਦੇ ਕਮਾਂਡੋਸ ਦਾ, ਔਰ ਕਹਿ ਲਈਏ ਕਿ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਬਿਮਾਰ ਹੁੰਦੇ ਨੇ ਉਹਦੇ ਪਿੱਛੋਂ ਕਾਂਗਰਸੀ ਕੌਂਸਲਰ ਨੇ ਜਸਵੀਰ ਬੰਟੀ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਿਡਨੈਪ ਹੋਇਆ ਜਾਂ ਫਿਰ ਉਹਨਾਂ ਦੇ ਪਿਤਾ ਦੇ ਨਾਲ BJP ਵਰਕਰਾਂ ਦੀ ਜਾਂ ਫਿਰ BJP ਪ੍ਰਧਾਨ ਦੀ ਕੀ ਗੱਲ ਹੁੰਦੀ ਹੈ, ਗੱਲਬਾਤ ਕਰਦੇ ਹਾਂ ਚੰਡੀਗੜ੍ਹ ਤੋਂ BJP ਪ੍ਰਧਾਨ ਜਤਿੰਦਰਪਾਲ ਮਲਹੋਤਰਾ ਜੀ ਨਾਲ। ਮਲਹੋਤਰਾ ਸਾਹਿਬ, ਉਸ ਦਿਨ ਕੀ ਹੋਇਆ ਸੀ, ਪੂਰੀ ਘਟਨਾ ਦਾ ਇੱਕ ਵਾਰ ਦੱਸ ਦਿਓ ਔਰ ਇਲੈਕਸ਼ਨਸ ਨੂੰ ਲੈ ਕੇ ਕੀ ਤਿਆਰੀਆਂ ਨੇ?
ਦੇਖੋ, ਉਹਨਾਂ ਦੇ ਫਾਦਰ ਸਾਹਿਬ ਨੇ ਸਾਡੇ ਕੁਝ ਕੌਂਸਲਰ ਨੂੰ ਅਪਰੋਚ ਕੀਤਾ ਵੀ ਮੇਰੇ ਬੇਟੇ ਨੂੰ ਮੇਰੇ ਨਾਲ ਮਿਲਾਓ ਔਰ ਉਹ ਬੰਟੀ ਜੀ ਨੇ ਕੁਝ ਕੌਂਸਲਰਾਂ ਨੂੰ ਅਪਰੋਚ ਕੀਤਾ, ਉਹਨਾਂ ਨੂੰ ਮਿਲਣ ਚੱਲ ਗਏ।
ਜੀ।
ਉੱਥੇ ਦੇਖਿਆ ਕਮਾਂਡੋਜ਼ ਹੈ। ਜਦੋਂ ਕਮਾਂਡੋਜ਼ ਉਹਨਾਂ ਨਾਲ ਹੱਥੋਂ ਪਾਈ ਹੋਈ, ਉਹਨਾਂ ਨੂੰ ਉੱਥੇ ਕੁਝ ਕਿਹਾ, ਉਹ ਸਾਡੇ ਹੋਰ ਵਰਕਰ ਚੱਲ ਗਏ। ਜਦ ਬੰਟੀ ਨੇ ਕਿਹਾ ਮੈਂ ਘਰ ਜਾਣਾ ਹੈ, ਸਟੇਟਮੈਂਟ ਦੇ ਦਿੱਤੀ ਤੇ ਪੁਲਿਸ ਨੇ ਉਹਨਾਂ ਨੂੰ ਘਰ ਭੇਜਤਾ। ਕਮਾਂਡੋਜ਼ ਦਾ ਕੀ ਕੰਮ ਸੀ ਉੱਥੇ? 10-10 ਕਮਾਂਡੋਜ਼ ਲੈ ਕੇ ਆ ਰਹੇ। ਅਸੀਂ ਅੱਜ ਪ੍ਰਸ਼ਾਸਨ ਨੂੰ ਵੀ, MC ਨੂੰ ਵੀ,
ਜੀ,
ਸਭ ਨੂੰ ਚੇਤਾਵਨੀ ਦਿੰਦੇ ਆ ਵੀ ਅਸੀਂ ਹੁਣ ਕਮਾਂਡੋਜ਼ ਨੂੰ ਚੰਡੀਗੜ੍ਹ 'ਚ ਵੜਨ ਨਹੀਂ ਦਾਂਗੇ। ਇਲੈਕਸ਼ਨ ਫੇਅਰ ਹੋਣਾ ਚਾਹੀਦਾ। ਅਸੀਂ ਕੋਈ ਕਿਸੇ ਦਾ ਕਿਡਨੈਪਿੰਗ ਕਰ ਰਹੇ ਹਾਂ? ਸਾਡੇ ਕੌਂਸਲਰ ਘੁੰਮ ਰਹੇ ਹੈ, ਗਨ ਪੁਆਇੰਟ ਤੇ ਰੱਖੇ ਹੋਏ ਹੈ, ਤੁਹਾਡੇ ਸਾਹਮਣੇ ਬੈਠੇ ਸੀ ਸਾਰੇ। ਹੁਣ ਕਦੀ ਇਹਨਾਂ ਦੇ ਚੀਫ ਸੈਕਟਰੀ ਧਮਕਾ ਦਿੰਦੇ ਆ ਅਫਸਰਾਂ ਨੂੰ ਬੁਲਾ ਕੇ, ਕਦੀ ਕਮਾਂਡੋਜ਼ ਬੁਲਾ ਦਿੰਦੇ ਆ, ਕਦੀ ਰਾਘਵ ਚੱਢਾ ਜੀ ਆ ਜਾਂਦੇ। ਇੱਕ ਨੈਸ਼ਨਲ ਲੀਡਰ ਇੱਕ ਛੋਟੇ ਜਿਹੇ ਇਲੈਕਸ਼ਨ ਦੇ ਵਿੱਚ MC 'ਚ ਘੁੰਮ ਰਿਹਾ, ਕੀ ਮਤਲਬ ਹੈ ਇਹਦਾ? ਇਹ ਗੌਰਮੈਂਟ ਦਾ ਡਿਸੀਜਨ, DC ਸਾਹਿਬ ਦੇ ਕੋਲ ਪਾਵਰ ਹੈ, ਜਦੋਂ ਇਲੈਕਸ਼ਨ ਕਰਾਉਣੇ ਹੈ ਉਦੋਂ ਕਰਾ ਲੈਣਗੇ ਆਪਣੇ ਆਪ। ਸਾਡਾ ਤਾਂ ਇਹਦੇ 'ਚ ਕੋਈ ਰੋਲ ਨਹੀਂ ਹੈ ਨਾ। ਠੀਕ ਆ, ਉਹ ਬਿਮਾਰ ਹੋ ਗਿਆ, ਬਿਮਾਰ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਇਹ ਤਾਂ ਹੈ ਨਹੀਂ ਪਰਮਾਨੈਂਟ ਬਿਮਾਰ ਹੋ ਗਿਆ, ਉਹਨੂੰ ਤੀਜੇ ਦਿਨ ਛੁੱਟੀ ਮਿਲ ਗਈ।
ਜਿਸ ਤਰੀਕੇ ਦੇ ਨਾਲ ਮਲਹੋਤਰਾ ਸਾਹਿਬ ਉਦੋਂ ਸਾਰਾ ਕੁਝ ਹੋਇਆ ਔਰ ਉਹਦੇ ਬਾਅਦ ਫਿਰ ਗੱਲਾਂ ਆਉਂਦੀਆਂ ਸਾਹਮਣੇ ਨਿਕਲ ਕੇ ਵੀ BJP ਜਿਹੜੀ ਹੈ ਉਹ ਆਪਣੇ ਕੌਂਸਲਰ ਨੂੰ ਲੈ ਕੇ ਪੰਚਕੂਲੇ ਚਲੇ ਗਈ ਜਾਂ ਫਿਰ congress ਜਿਹੜੀ ਉਹ ਸ਼ਿਮਲੇ ਚਲੇ ਗਈ ਜਾਂ ਫਿਰ ਆਮ ਪਾਰਟੀ ਰੋਪੜ ਚਲੇ ਗਈ।
ਦੇਖੋ, ਸਾਡੇ ਕੌਂਸਲਰਸ ਤੇ ਉਸ ਦਿਨ ਅਸੀਂ ਰੋਟੀ ਖਾਣ ਉੱਥੇ ਗਏ ਸੀਗੇ। ਸਾਡੇ ਕੌਂਸਲਰਸ ਕਿਤੇ ਇੱਥੇ ਘੁੰਮ ਰਹੇ ਆ, ਤੁਹਾਡੇ ਕੋਲ ਪਰਸੋਂ ਵੀ ਘੁੰਮ ਰਹੇ ਸੀ, ਰੋਜ਼ ਘੁੰਮ ਰਹੇ ਆ ਨਾ। ਤੇ ਇਹਨਾਂ ਦਾ ਕੋਈ ਫੋਨ ਬੰਦ ਤੇ ਨਹੀਂ ਆ ਰਿਹਾ ਕਿ ਗਨ ਪੁਆਇੰਟ ਤੇ ਰੱਖੇ ਹੋਏ ਆ? ਤੁਹਾਡੇ ਕੋਲ ਸਾਹਮਣੇ ਹੀ ਹੈ ਨਾ। ਤੇ ਉਹਨਾਂ ਦੇ ਕੌਂਸਲਰ ਕਿੱਥੇ ਹੈ, ਉਹਨਾਂ ਦੇ ਫੋਨ ਕਿੱਥੇ ਹੈ? ਉਹਨਾਂ ਦੇ ਘਰ ਦੇ ਵਿਚਾਰੇ ਹੋਸਪਿਟਲਾਂ ਦੇ ਵਿੱਚ ਧੱਕੇ ਖਾ ਰਹੇ ਹੈ ਔਰ ਉਹਨਾਂ ਨੂੰ ਖਿਆਲ ਹੀ ਨਹੀਂ ਆਪਣੇ ਘਰਦਿਆਂ ਦਾ। ਇੱਦਾਂ ਕਦੀ ਹੁੰਦਾ ਲਾਈਫ ਦੇ ਵਿੱਚ?
ਇਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਉਹਨਾਂ ਨੂੰ ਮਤਲਬ ਕੋਈ ਡਰ ਸਤਾ ਰਿਹਾ ਕ੍ਰੋਸ VOTING ਨਾ ਹੋ ਜਾਏ ਜਾਂ ਫਿਰ ਕੌਂਸਲਰ ਆਪਣਾ ਪੱਲਾ ਨਾ ਬਦਲਣ?
ਦੇਖੋ, ਇਹ ਉਹਨਾਂ ਦਾ ਵਿਸ਼ਾ ਹੈ, ਕੌਂਸਲਰ ਉਹਨਾਂ ਦੇ ਹੈ, ਉਹ ਆਪਣੇ ਕੌਂਸਲਰ ਦਾ ਖੁਦ ਖਿਆਲ ਰੱਖਣ। ਐਲੀਗੇਸ਼ਨ ਹੀ ਲਾਈ ਜਾਣਾ ਹਮੇਸ਼ਾ ਜ਼ਿੰਦਗੀ ਦੇ ਵਿੱਚ, ਠੀਕ ਹੈ ਨਾ? For the sake of allegation ਤੁਸੀਂ ਐਲੀਗੇਸ਼ਨ ਲਾਈ ਜਾਓ ਔਰ ਬਾਅਦ ਚੋਂ ਕੋਰਟ 'ਚ ਜਾ ਕੇ ਮਾਫੀਆਂ ਮੰਗੋ, ਇਹ ਕੋਈ ਪਾਰਟ ਆਫ ਕਰੈਕਟਰ ਨਹੀਂ ਹੈ।
ਇੱਕ ਮੈਚੁਰ ਪੋਲੀਟੀਸ਼ੀਅਨ ਹੋਣਾ ਚਾਹੀਦਾ ਬੰਦੇ ਨੂੰ।
ਹੁਣ ਜਿਸ ਤਰੀਕੇ ਨਾਲ ਤੁਸੀਂ ਵੀ ਦਾਅਵਾ ਕਰਦੇ ਸੀ ਵੀ ਆਉਣ ਵਾਲੇ ਸਮੇਂ ਜਿਹੜਾ ਇਲੈਕਸ਼ਨ ਹੋਣੀ ਹੈ, ਕੌਂਸਲਰ BJP ਦਾ ਰਹਿਣਾ, ਮਾਫ ਕਰਨਾ, ਜਿਹੜਾ ਮੇਅਰ ਹੈ BJP ਦਾ ਰਹਿਣਾ ਔਰ ਸੀਨੀਅਰ ਡਿਪਟੀ ਮੇਅਰ ਵੀ ਜਿਹੜੇ BJP ਦੇ ਰਹਿਣਗੇ, ਔਰ ਇੰਡੀਆ ਅਲਾਇੰਸ ਨੂੰ ਇਹਦੇ ਵਿੱਚ ਕੀ ਦੇਖਦੇ ਹੋ? ਇੰਡੀਆ ਅਲਾਇੰਸ ਜਿਹੜਾ ਹੈਗਾ ਉਹ ਕਿਸ ਤਰੀਕੇ ਦਾ ਵਿਹਾਰ ਹੈ? ਕਿਉਂਕਿ ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਗੱਲਾਂ ਉੱਠ ਰਹੀਆਂ ਕਿ ਪਵਨ ਬਾਂਸਲ ਆਪਣੇ ਸਵਾਰਥ ਲਈ ਸਾਰਾ ਕੁਝ ਕਰ ਰਹੇ ਹੈ, ਇੱਕ ਕੌਂਸਲਰ ਵੀ ਇੱਕ ਦੋ ਜਣੇ ਕਹਿ ਰਹੇ ਸੀ।
ਨਹੀਂ, ਇਹ ਤੁਹਾਨੂੰ ਕਿੱਥੇ ਕਿੰਨੇ ਕਿਹਾ ਵੀ ਇਹ ਇੰਡੀਆ ਅਲਾਇੰਸ ਹੈ? ਕਿੰਨੇ ਕਿਹਾ ਇਹ ਗੱਲ?
ਪਵਨ ਬਾਂਸਲ ਨੇ ਖੁਦ ਕਿਹਾ ਸੀਗਾ।
ਪਵਨ ਬੰਸਲ ਦੀ ਗੱਲ ਨੂੰ ਕਿਸੇ ਨੇ ਰਿਕੋਗਨਾਈਜ਼ ਕੀਤਾ? ਭਗਵੰਤ ਮਾਨ ਜੀ ਨੇ ਰਿਕੋਗਨਾਈਜ਼ ਕੀਤਾ, ਕੇਜਰੀਵਾਲ ਜੀ ਨੇ ਰਿਕੋਗਨਾਈਜ਼ ਕੀਤਾ, ਰਾਘਵ ਚੱਢਾ ਜੀ ਨੇ ਰਿਕੋਗਨਾਈਜ਼ ਕੀਤਾ?
ਮੈਂ ਉਹੀ ਤੁਹਾਨੂੰ ਪੁੱਛ ਰਿਹਾ ਸੀ ਵੀ ਜਿਸ ਤਰੀਕੇ ਸੀਐਮ ਨੇ ਕਿਹਾ।
ਇਹ ਕੁਐਸਚਨ ਤੇ ਤੁਸੀਂ ਪਵਨ ਬੰਸਲ ਜੀ ਨੂੰ ਪੁੱਛੋ ਨਾ ਸਰ। ਤੁਸੀਂ ਜਿੰਨੀਆਂ ਗੱਲਾਂ ਸਾਨੂੰ ਪੁੱਛ ਰਹੇ ਹੋ, ਉਹਨਾਂ ਦੇ ਘਰ ਜਾ ਕੇ ਪੁੱਛੋ ਉਹਨਾਂ ਨੂੰ ਵੀ ਬੰਸਲ ਜੀ, ਕੀ ਕਰਤਾ ਤੁਸੀਂ? ਤੁਸੀਂ ਉਹ ਗੱਲ ਕਰਤੀ, ਇੱਕ ਮੈਚੁਰ ਪੋਲੀਟੀਸ਼ੀਅਨ ਨੇ ਉਹ ਗੱਲ ਕਰਤੀ ਜਿਹੜਾ ਇੱਕ ਬੱਚਾ ਨਹੀਂ ਕਰ ਸਕਦਾ। ਕਿਉਂ ਵਰਕਰਾਂ ਨੂੰ ਸ਼ਹਾਦਤ ਤੇ ਲੈ ਕੇ ਜਾ ਰਹੇ ਹੋ? ਕਿਉਂ ਉਹਨਾਂ ਦੀ ਪੋਲੀਟੀਕਲ ਬਲੀ ਦੇ ਰਹੇ ਹੋ ਤੁਸੀਂ? ਇਹ ਸ਼ੋਭਾ ਨਹੀਂ ਦਿੰਦੀਆਂ ਮੈਚੁਰ ਪੋਲੀਟੀਸ਼ੀਅਨ ਨੂੰ।
ਔਰ ਇਲੈਕਸ਼ਨ ਨੂੰ ਲੈ ਕੇ ਹੁਣ ਤੁਹਾਡੀਆਂ ਕੀ ਤਿਆਰੀਆਂ ਹੋ ਗਈਆਂ, ਕਿਉਂਕਿ 6 ਤਰੀਕ ਦਾ?
ਅਸੀਂ ਤਿਆਰੀਆਂ ਜੀ, BJP ਤੇ 24 ਘੰਟੇ 365 ਦਿਨ ਇਲੈਕਸ਼ਨ ਮੋਡ 'ਚ ਹੀ ਰਹਿੰਦੀ ਹੈ। BJP ਤੇ ਰੋਜ਼ ਸਵੇਰੇ ਇੱਕ ਨਵਾਂ ਏਜੰਡਾ ਤਿਆਰ ਕਰਦੀ ਹੈ। ਕੱਲ੍ਹ ਦਾ ਏਜੰਡਾ ਕੱਲ੍ਹ ਦੇਖਾਂਗੇ।
ਠੀਕ ਹੈ ਜੀ, ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਹੁਣ 6 ਫਰਵਰੀ ਦੀਆਂ ਇਲੈਕਸ਼ਨਸ ਨੇ, BJP ਦਾ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾ ਰਹੀਆਂ ਕਿਸ ਤਰੀਕੇ ਦੇ ਨਾਲ ਰਿਲੈਕਸ ਮੂਡ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਕਿਹਾ ਹੈ ਕਿ ਜਦੋਂ ਇਲੈਕਸ਼ਨਸ ਹੋਣਗੀਆਂ ਹਰ ਇੱਕ ਵਾਰ BJP ਜਿਹੜੀ ਆ ਉਹ ਤਿਆਰ ਹੀ ਤਿਆਰ ਮਿਲੇਗੀ। ਲੇਕਿਨ ਪਵਨ ਬਾਂਸਲ ਨੂੰ ਲੈ ਕੇ ਸਵਾਲਾਂ ਦੇ ਜਿਹੜੇ ਘੇਰੇ ਨੇ ਉਹ ਖੜੇ ਹੋ ਰਹੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹ 13-0 ਤੇ ਆਮ ਆਦਮੀ ਪਾਰਟੀ ਲੜੇਗੀ। ਲੇਕਿਨ ਉਸ ਦੇ ਵਿੱਚ ਪਵਨ ਬਾਂਸਲ ਦਾ ਸਿੱਧੇ ਤੌਰ ਤੇ ਕਹਿਣਾ ਸੀ ਕਿ ਇੰਡੀਆ ਅਲਾਇੰਸ ਜਿਹੜਾ ਉਹ congress ਤੇ aap ਦੇ ਵਿੱਚ ਹੋਇਆ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।